ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਨਿਊ ਵੱਖਰਾ ਜਿਹਾ ਡਿਜ਼ਾਈਨ ਸਲਵਾਰ ਦੇ ਪੌਂਚਿਆਂ ਤੇ, ਠੀਕ ਹੈ ਜੀ। ਸਲਵਾਰ ਦੇ ਪੌਂਚਿਆਂ ਦੇ ਉੱਪਰ, ਸਲਵਾਰ ਦੇ ਪੌਂਚੇ ਨੀਚੇ ਮੜ ਲੈਣੇ, ਉੱਪਰ ਡਿਜ਼ਾਈਨ ਬਣਾ ਕੇ ਰੈਡੀ ਕਰਨਾ। ਕਿਸ ਤਰ੍ਹਾਂ ਡਿਜ਼ਾਈਨ ਰੈਡੀ ਕੀਤਾ ਜਾਂਦਾ, ਦੇਖੋ ਜੀ ਇਸ ਵੀਡੀਓ ਦੇ ਵਿੱਚ। ਆ ਆਪਣੇ ਕੋਲੇ ਬਾਟਮ ਆ ਵੀਰੇ, ਬਾਟਮ ਦੇ ਇੱਕ ਪਾਸੇ ਦੀ ਮੈਂ ਮਾਰਕਿੰਗ ਕਰ ਲਈ, ਦੂਸਰੇ ਦੀ ਕਰਕੇ ਦਿਖਾਉਣੀ ਆ। ਆ ਆਪਣੇ ਕੋਲੇ ਇਹਨਾਂ ਦੇ ਜੈਂਪਰ ਆ, ਸ਼ਰਟ ਦਾ ਇਹ ਜਿਹਾ ਕੱਪੜਾ, ਸ਼ਰਟ ਦਾ ਕੱਪੜਾ ਗਾ। ਇਹ ਆਪਣੇ ਕੋਲੇ ਫਰੋਜੀ ਕਲਰ ਦੀ ਲੇਸ ਆ ਕੱਟ ਵਾਲੀ, ਠੀਕ ਹੈ ਜੀ। ਇਸ ਤਰ੍ਹਾਂ ਦੀ ਇਹ ਲਾ ਕੇ ਆਪਾਂ ਡਿਜ਼ਾਈਨਿੰਗ ਕਰਨੀ ਆ। ਦੇਖੋ ਜੀ ਕਿਸੇ ਤਰ੍ਹਾਂ ਇਹ ਡਿਜ਼ਾਈਨਿੰਗ ਕਰਕੇ ਰੈਡੀ ਕਰਦੇ ਆ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਕੱਪੜਾ ਜਿਹੜਾ ਸਲਵਾਰ ਦਾ ਪਹੁੰਚਾਗਾ, ਇਹਨੂੰ ਵਿਛਾ ਲੈਣਾ ਦੂਰਾ ਕਰਕੇ ਇਸ ਤਰ੍ਹਾਂ। ਇੱਕ ਪਾਸੇ ਮੈਂ ਮਾਰਕਿੰਗ ਵੀਰੇ ਕਰ ਲਈ ਸੀ, ਦੂਸਰੇ ਪਾਸੇ ਹੁਣ ਤੁਹਾਨੂੰ ਕਰਕੇ ਦਿਖਾਉਣੀ ਆ। ਆ ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਜੀ। ਹੁਣ ਤੁਸੀਂ ਕੀ ਕਰਨਾ, ਇੱਥੋਂ ਨੀਚੋਂ ਰੱਖਣਾਗਾ, ਇੱਥੋਂ ਅੱਠ ਇੰਚ ਤੇ ਮਾਰਕਿੰਗ ਕਰਨੀ ਆ। ਅੱਠ ਤੇ ਇੱਥੋਂ ਦੋ ਇੰਚ ਛੱਡ ਕੇ ਨਾ ਇਹਦਾ ਜਿਹੜੀ ਆਪਾਂ ਮੂਹਰੀ ਮੜਨੀ ਹੈ ਇਹਦਾ ਛੱਡ ਦਿੱਤਾ ਆਪਾਂ, ਜਿਹੜੇ ਘੱਟ ਚੌੜੇ ਪੌਂਚੇ ਬਣਾਵਾਂਗੇ ਇਹਦੇ ਵਿੱਚ। ਇੱਥੇ ਅੱਠ ਇੰਚ ਤੇ ਮਾਰਕਿੰਗ ਇਸ ਤਰ੍ਹਾਂ ਕਰ ਲੈਣੀ ਆ। ਇੱਧਰ ਵੀ ਆਪਣੀ ਅੱਠ ਤੇ ਹੀ ਕੀਤੀ ਹੋਈ ਆ, ਠੀਕ ਹੈ ਜੀ। ਅੱਠ ਇੰਚ ਤੇ ਮਾਰਕਿੰਗ ਇਸ ਤਰ੍ਹਾਂ ਕਰ ਲੈਣੀ ਆ, ਇੱਥੋਂ ਲੈ ਕੇ ਇੱਥੋਂ ਤੱਕ। ਆ ਲਓ ਜੀ, ਇਹ ਅੱਠ ਤੇ ਕਰ ਲਈ। ਆਹ ਦੋ ਆਪਾਂ ਮੂਹਰੀ ਦਾ ਛੱਡ ਦਿੱਤਾ, ਆਹ ਦੋ ਤੇ ਇੱਥੇ ਪੈਂਡਲ ਪੈਣਾ, ਇੱਥੇ ਇੱਕ ਪੈਂਡਲ ਪੈਣਾ, ਠੀਕ ਹੈ, ਛੇ ਤੇ ਇੱਥੇ ਜਿਹੜੀ ਹੈਗੀ ਹੈ ਪੱਟੀ ਲਾ ਕੇ ਰੈਡੀ ਹੋਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਇਹ ਮਾਰਕਿੰਗ ਕਰ ਲਈ ਹੁਣ। ਤੇ ਅੱਗੇ ਇਹਦੀ ਜਿਹੜੀ ਹੈਗੀ ਆਪਾਂ ਲੇਸ ਲਾਉਣ ਦਾ ਤੇ ਪੈਂਡਲ ਪਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਪਾਇਆ ਜਾਣਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਥੇ ਤਾਂ ਆਪਾਂ ਬੁਕਰਮ ਮੜਨੀ ਆ, ਇੱਥੇ ਆਪਾਂ ਪੈਂਡਲ ਪਾਉਣਾ। ਪੈਂਡਲ ਵਾਲੀ ਮਾਰਕਿੰਗ ਇੱਕ ਸਾਰ ਕਰ ਲੈਣੀ ਆ। ਆ ਲਓ ਜੀ, ਇਸ ਤਰ੍ਹਾਂ। ਉਸ ਤੋਂ ਬਾਅਦ ਇਸ ਵਾਰ ਮਾਰਕਿੰਗ ਨੂੰ ਇੱਕ ਸਾਰ ਕਰ ਲੈਣਾ, ਇੱਥੇ ਵੀ ਪੈਂਡਲ ਪੈਣਾ। ਆਹ ਵਾਲੀ ਜਿਹੜੀ ਪੱਟੀ ਆ, ਇੱਥੇ ਆਪਾਂ ਪੱਟੀ ਰੱਖ ਕੇ ਲਾਉਣੀ ਆ। ਆ ਲਓ ਜੀ, ਠੀਕ ਹੈ, ਇਹ ਹੋ ਗਿਆ। ਹੁਣ ਸਭ ਤੋਂ ਪਹਿਲਾਂ ਕੀ ਕਰੋਗੇ ਤੁਸੀਂ, ਇਹਦੇ ਵਿੱਚ ਜਿਹੜਾ ਪੈਂਡਲ ਹੈਗਾ ਉਹ ਪਾਓਗੇ, ਠੀਕ ਹੈ ਜੀ। ਧਾਗਾ ਆਪਾਂ ਮਸ਼ੀਨ ਦੇ ਵਿੱਚ ਪਾ ਲਿਆ ਭੈਣੋ, ਇਸ ਤਰ੍ਹਾਂ ਚੱਕਣਾ ਕੱਪੜੇ ਨੂੰ, ਇੱਥੋਂ ਚੱਕਣਾ ਇੱਧਰ ਤੱਕ, ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਪੈਰ ਪੈਰ ਦੀ ਸੀਨ ਲਾ ਦੇਣੀ ਆ। ਉਸ ਤੋਂ ਬਾਅਦ ਉੱਪਰ ਜਾ ਕੇ ਡਿਜ਼ਾਈਨ ਬਣਨਾਗਾ। ਦੇਖੋ ਕਿਸ ਤਰ੍ਹਾਂ ਡਿਜ਼ਾਈਨ ਬਣ ਕੇ ਰੈਡੀ ਹੁੰਦਾ, ਬਹੁਤ ਸੋਹਣਾ ਡਿਜ਼ਾਈਨ ਬਣ ਜਾਣਾ ਥੋੜੇ ਜਿਹੇ ਟਾਈਮ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਪਾ ਲਿਓ। ਜਿਹੜੀ ਸਿਲਾਈ ਹੈ ਵੀਰੇ ਉਹ ਇੱਕ ਸਾਰ ਲਾਇਓ, ਘੱਟ ਵੱਧ ਨਾ ਲਾਇਓ, ਇੱਕ ਸਾਰ ਹੋਣੀ ਚਾਹੀਦੀ ਹੈ ਤੁਹਾਡੀ ਸਿਲਾਈ, ਠੀਕ ਹੈ ਜੀ। ਇਹਨੂੰ ਇੱਕ ਸਾਰ ਲਾਇਓ। ਹਾਂਜੀ ਭੈਣੋ, ਇਸ ਤਰ੍ਹਾਂ ਇਹਨੂੰ ਸਿਲਾਈ ਨੂੰ ਲਾਉਂਦੇ ਜਾਣਾ, ਠੀਕ ਹੈ ਜੀ। ਇੱਕ ਸਿਲਾਈ ਲਾ ਲਿਓ, ਫਿਰ ਦੂਸਰੀ ਲਾ ਲਿਓ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਭੈਣੋ। ਇੱਕ ਪੈਰ ਦੀ ਰੱਖ ਕੇ ਪ੍ਰੋਪਰ ਲਾਉਣੀ ਆ, ਵਫਾ ਬਰੀਕ ਕਰਕੇ ਲਾਉਣੀ ਆ, ਵੱਡਾ ਵਫੇ ਨਾਲ ਨਹੀਂ ਲਾਉਣਾ ਜੀ। ਇਹ ਵਾਲਾ ਪੈਂਡਲ ਜਿਹੜਾ ਪੈਣਾ ਬਰੀਕ ਵਫੇ ਨਾਲ ਪੈਣਾ। ਇਹ ਲਓ ਜੀ, ਇੱਕ ਪੈ ਗਿਆ। ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਇਹਨੂੰ।
ਠੀਕ ਹੈ ਜੀ। ਉਸ ਤੋਂ ਬਾਅਦ ਆਹ ਦੇਖੋ ਜੀ, ਇਸ ਤਰ੍ਹਾਂ ਹੀ ਬਣ ਗਿਆ ਪੌਂਚੇ, ਬਹੁਤ ਸੋਹਣਾ ਡਿਜ਼ਾਈਨ ਬਣੂਗਾ ਪੌਂਚਿਆਂ ਦਾ। ਫਿਰ ਆਹ ਦੂਸਰੀ ਇਸ ਤਰ੍ਹਾਂ ਹੀ ਪਾ ਲੈਣਾ, ਇਹਨੂੰ ਇੱਥੋਂ ਮਾਰਕਿੰਗ ਤੋਂ ਇਸ ਤਰ੍ਹਾਂ ਚੱਕ ਲੈਣਾ, ਇਸ ਤਰ੍ਹਾਂ ਜੀ, ਇਸੇ ਤਰ੍ਹਾਂ ਹੀ ਪਾ ਲੈਣਾ। ਬਹੁਤ ਹੀ ਘੱਟ ਖਰਚੇ ਦੇ ਵਿੱਚ ਇਹ ਡਿਜ਼ਾਈਨ ਬਣ ਕੇ ਰੈਡੀ ਹੋ। ਹਾਂਜੀ ਭੈਣੋ, ਆਹ ਆਪਾਂ ਦੂਸਰਾ ਵੀ ਪਾ ਕੇ ਰੈਡੀ ਕਰ ਦਿੱਤਾ। ਹੁਣ ਤੁਸੀਂ ਅੱਗੇ ਜਿਹੜੀ ਪੱਟੀ ਰੱਖਣੀ ਆ, ਉਹਦਾ ਮੇਨ ਡਿਜ਼ਾਈਨ ਬਣਾਉਣਾ, ਉਹ ਦੇਖੋ ਜੀ ਕਿਸ ਤਰ੍ਹਾਂ ਕਰਨਾ। ਆ ਲਓ ਜੀ, ਇਹਨੂੰ ਇਸ ਤਰ੍ਹਾਂ ਖੋਲ ਲੈਣਾ ਵੀਰੇ, ਜਿਹੜਾ ਆਪਾਂ ਜਿੱਥੇ ਆ ਪੈਂਡਲ ਬਣਾ ਕੇ ਰੈਡੀ ਕੀਤੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ ਜੀ। ਇਸ ਤਰ੍ਹਾਂ ਹੋਣ ਤੋਂ ਬਾਅਦ ਆਹ ਵਾਲੀ ਪੱਟੀ ਲੈਣੀ ਆ ਜੀ ਤੁਸੀਂ, ਆਹ ਵਾਲੀ, ਠੀਕ ਹੈ ਜੀ। ਇਹ ਪੱਟੀ ਨੂੰ ਉਸ ਤਰ੍ਹਾਂ ਪੇਸਟਿੰਗ ਪੇਪਰ ਲਾਉਣਾ, ਪੇਸਟਿੰਗ ਪੇਪਰ ਲਗਾ ਲਿਓ ਨੀਚੇ, ਮੈਂ ਪੱਟੀ ਉਸ ਤਰ੍ਹਾਂ ਕਰੀਜ ਬਣਾ ਲਈ, ਠੀਕ ਹੈ ਜੀ। ਇਸ ਤਰ੍ਹਾਂ ਰੱਖ ਲੈਣਾ ਸੂਟ ਨਾਲ ਦਾ ਕਮੀਜ਼ ਹੈ, ਇਸ ਨਾਲ ਦਾ ਕਮੀਜ਼ ਦੇ ਨਾਲ ਹੀ ਰੱਖ ਕੇ ਲੱਗਣੀ ਹੈ। ਇਸ ਤਰ੍ਹਾਂ ਇੰਨੇ ਕੁ ਉਹ ਕਰ ਲਿਓ, ਉਹਨੂੰ ਗੁੰਮ ਕਰਾਂਗੇ ਨਾ ਉਦੋਂ ਉਹਨਾਂ ਕੁ ਕੱਪੜਾ ਉਹਦੇ ਵਿੱਚ ਆ ਜਾਊਗਾ, ਠੀਕ ਹੈ ਜੀ। ਇਸ ਤਰ੍ਹਾਂ ਅੱਗੇ ਗੁੰਮ ਕਰਕੇ ਵੀ ਲੱਗਣੀ ਆ, ਇਸੇ ਮਾਰਕਿੰਗ ਦੇ ਉੱਪਰ ਉੱਪਰ ਇਸ ਤਰ੍ਹਾਂ ਰੱਖ ਕੇ ਲਾਉਣੀ ਆ। ਅੱਗੇ ਤੁਹਾਨੂੰ ਮੈਂ ਡਿਜ਼ਾਈਨ ਦੱਸਦੀ ਆ, ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਣਾ। ਪਹਿਲਾਂ ਤੁਸੀਂ ਇਸ ਤਰ੍ਹਾਂ ਪੱਟੀ ਹੀ ਲਾ ਕੇ ਰੈਡੀ ਕਰਨੀ ਹੈ, ਠੀਕ ਹੈ ਜੀ। ਉਸੇ ਤਰ੍ਹਾਂ ਕੱਪੜਾ ਫੋਲਡਿੰਗ ਕਰਦੇ ਜਾਇਓ, ਜਿਵੇਂ ਆਪਣਾ ਫੋਲਡਿੰਗ ਕਰੀਜ ਬਣਾਈ ਹੋਈ ਹੈ ਪ੍ਰੈਸ ਦੇ ਨਾਲ, ਉਸੇ ਤਰ੍ਹਾਂ। ਹਲੋ ਜੀ, ਇੱਥੇ ਭਾਵੇਂ ਦੀ ਵਫੇ ਨਾਲ ਤੁਸੀਂ ਵੱਡੇ ਨਾਲ ਲਾ ਲਿਓ, ਕਿਉਂਕਿ ਉੱਤੇ ਜਦੋਂ ਲੇਸ ਲਗਾ ਦਿੱਤੀ ਉਹਦੇ ਨਾਲ ਵਫਾ ਬਰੀਕ ਹੀ ਹੋ ਜਾਣਾ ਭੈਣੋ। ਇਸ ਤਰ੍ਹਾਂ ਜੀ, ਇਸ ਤਰ੍ਹਾਂ ਲਾਉਂਦੇ ਜਾਣਾ। ਇੱਥੇ ਲਿਆ ਕੇ ਲਾਸਟ ਕਰ ਦੇਣਾ, ਫਿਰ ਇਹ ਤੋਂ ਆਹ ਕਰਨਾ ਨਹੀਂ, ਕੱਟਣਾ ਨਹੀਂ ਧਾਗਾ। ਇਸ ਤਰ੍ਹਾਂ ਹੀ ਇੱਧਰ ਨੂੰ ਫੋਲਡਿੰਗ ਕਰ ਲਿਓ। ਦੂਸਰੇ ਪਾਸੇ ਵੀ ਆਪਾਂ ਸੀਨ ਲਗਾ ਕੇ ਰੈਡੀ ਕਰਨੀ ਹੈ ਨਾ, ਇੱਕ ਸੀਨ ਦੇ ਵਿੱਚ ਹੀ ਸੀ ਇਹ ਦੋਨੇ ਸੀਨਾਂ ਲਾ ਕੇ ਰੈਡੀ ਹੋ ਜਾਣਗੀਆਂ। ਇਸ ਤਰ੍ਹਾਂ ਇੱਧਰ ਨੂੰ ਲਿਆਇਓ, ਠੀਕ ਹੈ ਭੈਣੋ। ਇਸ ਤਰ੍ਹਾਂ ਜੀ ਬਹੁਤ ਸੋਹਣਾ ਸਲਵਾਰ ਦਾ ਡਿਜ਼ਾਈਨ ਬਣ ਕੇ ਰੈਡੀ ਹੋਊਗਾ ਜੀ। ਇੱਕ ਆਪਣੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਭੈਣੋ। ਇਹ ਤੋਂ ਫਿਰ ਉਸੇ ਤਰ੍ਹਾਂ ਹੀ ਫੋਲਡਿੰਗ ਰੱਖਣਾ ਜੀ, ਕੱਪੜਾ ਵਧੇ ਘਟੇ ਨਾ, ਠੀਕ ਹੈ ਜੀ। ਇਸ ਤਰ੍ਹਾਂ ਜਿਹੜਾ ਕੱਪੜਾ ਲਗਾਇਆ ਤੁਸੀਂ ਇੱਕ ਸਾਰ ਲਗਾਇਓ, ਜਿਹੜੀ ਮਾਰਕਿੰਗ ਦਾ ਮਾਰਕ ਆਹ ਦਿਖਦਾ ਤੁਹਾਨੂੰ ਇਹ ਸਾਰਾ ਮਿਟ ਜਾਣਾ ਜੀ, ਕੱਚੀ ਮਾਰਕਿੰਗ ਆ, ਠੀਕ ਹੈ। ਮਾਰਕਿੰਗ ਪ੍ਰੋਪਰ ਕਰਕੇ ਲਗਾਇਓ, ਨਹੀਂ ਤਾਂ ਘੱਟ ਵੱਧ ਹੋਊਗਾ, ਉਹ ਜਦੋਂ ਸਲਵਾਰ ਬਣ ਕੇ ਰੈਡੀ ਹੋ ਗਈ ਫਿਰ ਉਹ ਆਊਟ ਲੱਗੂਗਾ, ਠੀਕ ਹੈ ਜੀ, ਉਹ ਸਹੀ ਨਹੀਂ ਬਣੂਗਾ ਫਿਰ। ਆ ਲਓ ਜੀ, ਹੁਣ ਫਿਰ ਧਾਗਾ ਕੱਟਣ ਦੀ ਜ਼ਰੂਰਤ ਨਹੀਂ, ਹੁਣ ਤੁਸੀਂ ਫੇਰ ਘੁਮਾਉਣਾ ਇੱਧਰ।
ਆ ਲਓ ਜੀ, ਹੁਣ ਆਪਾਂ ਆ ਗਏ ਲੇਸ ਤੇ, ਠੀਕ ਹੈ ਜੀ। ਕਿਸ ਤਰ੍ਹਾਂ ਲਾਉਣੀ ਆ ਦੇਖੋ ਲੇਸ। ਇਹਦਾ ਸਿੱਧੇ ਨਾਲ ਸਿੱਧਾ ਪਾਸਾ ਉੱਪਰ ਨੂੰ ਰੱਖਣਾ, ਉਲਟ ਪਾਸਾ ਨੀਚੇ ਨੂੰ ਰੱਖਣਾ ਭੈਣੋ, ਇਸ ਤਰ੍ਹਾਂ, ਠੀਕ ਹੈ। ਇਹਨੂੰ ਇਸ ਤਰ੍ਹਾਂ ਰੱਖਣਾ ਜੀ ਇਹਦੇ ਉੱਪਰ ਪੱਟੀ ਦੇ, ਠੀਕ ਹੈ। ਇਸ ਤਰ੍ਹਾਂ ਪੱਟੀ ਤੋਂ ਥੋੜਾ ਜਿਹਾ ਨੀਚੇ ਰੱਖਣਾ, ਉਹਦੇ ਉੱਪਰ ਨਹੀਂ ਰੱਖਣਾ, ਠੀਕ ਹੈ। ਇਹ ਨਾ ਹੋਵੇ ਤੁਸੀਂ ਬਿਲਕੁਲ ਉਹਦੇ ਉੱਪਰ ਰੱਖ ਲਓ ਤੇ ਫਿਰ ਆਪਾਂ ਜਿਹੜਾ ਕੱਪੜਾ ਗਾ ਘੱਟ 'ਚ ਕੱਟਿਆ ਹੋਇਆ ਵੀ ਉਹ ਤੁਹਾਡਾ ਵਿੱਚ ਦਿਖੇ ਹੀ ਨਾ ਕੱਪੜਾ, ਹੈ ਨਾ। ਉਸ ਹਿਸਾਬ ਨਾਲ ਤੁਸੀਂ ਆਪਣੇ ਲੇਸ ਦਾ ਮਾਰਜਨ ਦੇਖ ਲਿਓ, ਲੇਸ ਦੇ ਹਿਸਾਬ ਦੇ ਨਾਲ ਉਸ ਤਰ੍ਹਾਂ ਕਰ ਲਿਓ ਜਿਵੇਂ ਤੁਹਾਡੇ ਕੋਲੇ ਲੇਸ ਹੋਊਗੀ, ਠੀਕ ਹੈ। ਮੇਰੇ ਕੋਲੇ ਲੇਸ ਹੈ ਥੋੜ੍ਹੇ ਜਿਹੇ ਹਾਰਟ ਜਿਹੇ ਬਣੇ ਹੋਏ ਆ, ਚੌੜਾਈ 'ਚ ਆ ਗਏ, ਮੈਂ ਉਸ ਹਿਸਾਬ ਨਾਲ ਬਣਾਉਂਗੀ ਇਹਨਾਂ ਨੂੰ। ਆ ਦੇਖੋ, ਇਸ ਤਰ੍ਹਾਂ ਰੱਖਣੀ ਆ ਬਸ, ਇਕੱਲੇ ਹਾਰਟ ਜਿਹੜੇ ਉੱਪਰ ਆਉਣਗੇ, ਜਿਹੜੀ ਲੇਸ ਦੀ ਪੱਟੀ ਆ ਉਹ ਥੱਲੇ ਆ ਕੇ ਹੀ ਸਿਲਾਈ ਲੱਗੂਗੀ। ਫਿਰ ਇਹ ਸਿਲਾਈ ਆਪਾਂ ਗੁੰਮ ਵੀ ਕਰਨੀ ਆ, ਕਿਸ ਤਰ੍ਹਾਂ ਕਰਨੀ ਉਹ ਵੀ ਤੁਹਾਨੂੰ ਮੈਂ ਦੱਸਦੀ ਆ ਭੈਣੋ। ਆ ਲਓ ਜੀ, ਇਸ ਤਰ੍ਹਾਂ ਦੋਨੇ ਪਾਸੇ ਲੇਸ ਲਾ ਲੈਣੀ ਆ। ਪਹਿਲਾਂ ਆਪਾਂ ਪਹਿਲਾਂ ਇੱਕ ਪਾਸੇ ਲਾ ਲਓ, ਫਿਰ ਦੂਸਰੇ ਪਾਸੇ ਲਾ ਲਓ, ਠੀਕ ਹੈ ਜੀ। ਹਾਂਜੀ ਭੈਣੋ, ਆਹ ਇੱਕ ਪਾਸੇ ਲੇਸ ਲਾ ਕੇ ਰੈਡੀ ਹੋ ਗਈ, ਐਕਸਟਰਾ ਲੇਸ ਕੱਟ ਲਓ ਇਸ ਤਰ੍ਹਾਂ। ਹੁਣ ਦੂਸਰੇ ਪਾਸੇ ਆਪਾਂ ਲੇਸ ਲਾਉਣੀ ਹੈ, ਇਹਨੂੰ ਇਸੇ ਤਰ੍ਹਾਂ ਹੀ ਘੁਮਾ ਲੈਣਾ। ਆ ਲਓ ਜੀ, ਇਸੇ ਤਰ੍ਹਾਂ ਇਸੇ ਤਰ੍ਹਾਂ ਰੱਖ ਕੇ ਫਿਰ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਇੱਧਰਲੇ ਪਾਸੇ ਲੇਸ ਲਾਈ ਆ ਉਵੇਂ ਹੀ ਲੇਸ ਇੱਥੇ ਲਾ ਲੈਣੀ ਆ। ਲੇਸ ਥੋੜ੍ਹੀ ਜਿਹੀ ਨੀਚੇ ਹੀ ਰੱਖੋਗੇ ਕਿਉਂਕਿ ਫਿਰ ਕੱਪੜਾ ਨਹੀਂ ਦਿਖਾਈ ਦੇਊਗਾ, ਠੀਕ ਹੈ। ਇਹ ਆਪਾਂ ਗੁੰਮ ਕਰ ਦੇਵਾਂਗੇ। ਤੇ ਜੇ ਇਸ ਸਲਵਾਰ ਦੀ ਤੁਸੀਂ ਲੈਂਥ ਪੁੱਛੋਗੇ, ਸਲਵਾਰ ਦੀ ਜਿੰਨੀ ਤੁਹਾਡੀ ਲੈਂਥ ਹੁੰਦੀ ਤਿਆਰ ਆ ਉਹਦੇ ਨਾਲੋਂ ਤੁਸੀਂ ਦੋ ਇੰਚ ਲੈਂਥ ਲੈਂਥ ਆ ਜਿਹੜੀ ਵੱਧ ਰੱਖੋਗੇ ਇਸ ਸਲਵਾਰ ਦੇ ਵਿੱਚ, ਕਿਉਂਕਿ ਇਹ ਪੈਂਡਲ ਵੀ ਪੈਣੇ ਹੁੰਦੇ ਆ ਔਰ ਜਿਹੜੀਆਂ ਇਹ ਆਪਾਂ ਲੇਸ ਲਾਈ ਆ, ਲੇਸ ਗੁੰਮ ਕਰਨ 'ਚ ਵੀ ਅੱਧੀ ਅੱਧੀ ਇੰਚ ਹੀ ਕੱਪੜਾ ਆ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਵੀ ਲਗਾ ਲਓ, ਜਿਵੇਂ ਇਹ ਲਾਈ ਆ ਉਸੇ ਤਰ੍ਹਾਂ ਹੀ ਲਾਉਣੀ ਆ। ਸਿੱਧਾ ਪਾਸਾ ਉੱਪਰ ਨੂੰ ਰੱਖਣਾ, ਉਲਟ ਸਾਈਡ ਨੀਚੇ ਨੂੰ ਰੱਖਣੀ ਆ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਲਾ ਲੈਣੀ ਆ ਇਹ। ਇਹ ਆਪਾਂ ਲਾ ਦਿੱਤੀ। ਹੁਣ ਆਪਾਂ ਐਕਸਟਰਾ ਲੇਸ ਆ ਜਿਹੜੀ ਉਹ ਕੱਟ ਦਿੰਨੇ ਹਾਂ। ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਕੀ ਕਰਨਾ। ਹਾਂਜੀ, ਹੁਣ ਆਪਾਂ ਲੇਸ ਗੁੰਮ ਕਰਨੀ ਆ। ਆਹ ਵਾਲੀ ਕਿਸ ਤਰ੍ਹਾਂ ਕਰਨੀ ਦੇਖੋ ਜੀ, ਇਹਨੂੰ ਇਸ ਤਰ੍ਹਾਂ ਰੱਖਣਾ ਵਾਲਾ ਇੰਨਾ ਕੁ ਕੱਪੜਾ ਇਹਦੇ ਉੱਪਰ ਇਸ ਤਰ੍ਹਾਂ ਕਰਦੇ ਜਾਣਾ, ਇਹ ਗੁੰਮ ਹੋ ਜੂਗੀ, ਨਾਲੇ ਸੀਨ ਨੱਪ ਦਾਂਗੇ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਭੈਣੋ ਆਸਤੇ ਆਸਤੇ ਬਸ ਸੀਨ ਲਾਉਂਦੇ ਜਾਣਾ ਔਰ ਨੱਪਦੇ ਜਾਣਾ ਇਸ ਤਰ੍ਹਾਂ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਂਦਾ। ਨੀਚੇ ਪੌਂਚੇ ਮੜੇ ਜਾਣਗੇ ਜੀ। ਮੈਂ ਕਿਹਾ ਚਲੋ ਪੌਂਚੇ ਮੜਨ ਤੋਂ ਪਹਿਲਾਂ ਆਪਾਂ ਡਿਜ਼ਾਈਨ ਬਣਾ ਕੇ ਭੈਣਾਂ ਨੂੰ ਦੱਸ ਦਈਏ, ਫਿਰ ਆਪਾਂ ਪੌਂਚੇ ਮੜਾਂਗੇ, ਠੀਕ ਹੈ ਜੀ। ਨੀਚੇ ਬਸ ਪੌਂਚੇ ਮੜਨੇ ਆ ਭੈਣੋ, ਉਹ ਆਪਾਂ ਮੜ ਲੈਂਦੇ ਆ, ਇੱਥੇ ਪੌਂਚੇ ਮੜੇ ਜਾਣਗੇ। ਇਸ ਤਰ੍ਹਾਂ ਗੁੰਮ ਕਰਦੇ ਜਾਣਾ ਜੀ, ਇਹ ਸੀਨ ਇਸ ਤਰ੍ਹਾਂ ਲਾਉਣੀ ਆ ਬਸ, ਇਹਨੂੰ ਨੱਪਣਾ, ਇਹ ਕੱਪੜਾ ਆਟੋਮੈਟਿਕਲੀ ਇਹਦੇ ਉੱਪਰ ਆਉਂਦਾ ਜਾਣਾ, ਲਹਿਰ ਜੀ ਇਸ ਤਰ੍ਹਾਂ ਬਣ ਕੇ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਾਉਂਦੇ ਜਾਣਾ। ਹਾਂਜੀ, ਆਪਾਂ ਇੱਕ ਸਿਲਾਈ ਗੁੰਮ ਕਰ ਦਿੱਤੀ। ਹੁਣ ਇਸੇ ਤਰ੍ਹਾਂ ਹੀ ਭੈਣੋ ਦੂਸਰੀ ਸਿਲਾਈ ਨੂੰ ਇਸ ਤਰ੍ਹਾਂ ਗੁੰਮ ਕਰਨਾ, ਉਸੇ ਤਰ੍ਹਾਂ ਕੱਪੜਾ ਫੋਲਡਿੰਗ ਕਰਦੇ ਜਾਣਾ ਉਹਦੇ ਉੱਪਰ, ਠੀਕ ਹੈ ਜੀ। ਆਹ ਦੇਖੋ ਤੁਸੀਂ, ਇਸ ਤਰ੍ਹਾਂ ਸੀਨ ਲਾ ਦੇਣੀ ਹੈ ਉੱਪਰ। ਇਸ ਤਰ੍ਹਾਂ ਜੀ। ਇੱਕ ਸਾਰ ਫੜ ਲੈਣਾ ਉਹਦੇ ਤੋਂ, ਬਸ ਕੱਪੜਾ ਇਸ ਤਰ੍ਹਾਂ ਨੱਪਦੇ ਜਾਣਾ। ਹਾਂਜੀ, ਆਹ ਦੇਖੋ ਜੀ, ਮੈਂ ਕੱਟ ਕੇ ਤੁਹਾਨੂੰ ਕੱਪੜਾ ਦਿਖਾਉਣੀ ਆ ਆਪਣਾ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋ ਜਾਊਗਾ ਪੌਂਚੇ ਦੀ ਮੂਹਰੀ ਦੇ ਉੱਪਰ ਜਾ ਕੇ, ਸਲਵਾਰ ਦੇ ਉੱਪਰ। ਆਹ ਦੇਖੋ ਜੀ, ਇੱਕ ਆਪਾਂ ਪਿੱਕ ਲਾ ਦਾਂਗੇ ਜੀ ਵਿੱਚ, ਦਿਖਾ ਦਾਂਗੇ ਤੁਹਾਨੂੰ ਪੌਂਚੇ ਦੀ ਮੂਹਰੀ ਵੀ ਮੜ ਕੇ, ਠੀਕ ਹੈ। ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ, ਨਾਲ ਮੈਂ ਤੁਹਾਨੂੰ ਪਿੱਕ ਲਾ ਦੂੰਗੀ ਇਹਦੀ। ਆ ਲਓ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣ ਕੇ ਆਪਣਾ ਮੂਹਰੀ ਦਾ ਰੈਡੀ ਹੋ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਹੀ ਪਾ ਲਿਆ, ਕਮੀਜ਼ ਨਾਲ ਦਾ ਹੋ ਗਿਆ, ਆਹ ਦੋ ਪੈਂਡਲ ਹੋ ਗਏ। ਇੱਥੇ ਆ ਕੇ ਆਪਣਾ ਬੋਕਰਮ ਵਾਲਾ ਪੌਂਚਾ ਮੜਿਆ ਜਾਊਗਾ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।